ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ, ਪਿਆਰ ਭਰੀ ਫਤਿਹ ਕਬੂਲ ਕਰੇ। ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਚੈਨਲ 'ਤੇ ਸਵਾਗਤ ਹੈ। ਤੁਸੀਂ ਜੁੜ ਗਏ ਹੋ ਤੀਰਥ ਵਰਲਡ ਦੇ ਨਾਲ। ਤੁਹਾਨੂੰ ਪਤਾ 1 ਜੂਨ ਨੂੰ ਕੀ ਹੋਇਆ ਸੀ ਤੇ ਸਾਡੇ ਹਰਮੰਦਰ ਸਾਹਿਬ ਤੇ ਜੋ ਸਾਡੇ ਤਖਤ ਨੇ, ਉਹਨਾਂ ਦਾ ਨੁਕਸਾਨ ਕਿਵੇਂ ਕੀਤਾ ਗਿਆ ਸੀ ਤੇ ਕਿਵੇਂ ਉਹ ਲਹਿਰ ਚੱਲੀ ਸੀ, ਤੇ ਉਹਦੀ ਇੱਕ ਵੀਡੀਓ ਆਪਾਂ ਦੇਖਦੇ ਹਾਂ, ਫਿਰ ਗੱਲ ਕਰਦੇ ਹਾਂ।
ਜੰਗ ਹਿੰਦ ਪੰਜਾਬ ਦਾ।
ਦੇਖੋ, ਉਸ ਟਾਈਮ ਦੇ ਦ੍ਰਿਸ਼ ਨੇ ਜਦੋਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਉੱਥੇ ਇਸ ਤਖਤ ਨੂੰ ਬਚਾਉਣ ਲਈ ਆਪਣੀ ਫੌਜ ਹਰਮੰਦਰ ਸਾਹਿਬ ਦੇ ਬਚਾਅ ਲਈ ਲਾਤੀ ਸੀ। ਤੇ ਉੱਥੇ ਜੋ ਜੋ ਹੋਇਆ, ਉਹ ਕਿਸੇ ਤੋਂ ਲੁਕਿਆ ਨਹੀਂ। ਜੋ ਹੋਇਆ ਸਾਰਿਆਂ ਦੀਆਂ ਅੱਖਾਂ ਸਾਹਮਣੇ ਸੀ। ਤੇ ਸਾਡੇ ਲਈ, ਸਿੱਖ ਧਰਮ ਲਈ ਸਭ ਤੋਂ ਵੱਡੀ ਸਰਵੋੱਚਮ ਜਗ੍ਹਾ ਜੋ ਉਹ ਹਰਮੰਦਰ ਸਾਹਿਬ ਹੈ, ਜਿਹਨੂੰ ਤੁਸੀਂ ਗੋਲਡਨ ਟੈਂਪਲ ਵੀ ਕਹਿੰਦੇ ਹੋ। ਤੇ ਉੱਥੇ ਟੈਂਕਾਂ ਬਰੂਦਾਂ ਨਾਲ ਹਮਲਾ ਕੀਤਾ ਗਿਆ ਤੇ ਸਾਡੇ ਗੁਰੂ ਸਥਾਨਾਂ ਨੂੰ ਨੁਕਸਾਨ ਪਹੁੰਚਾਇਆ ਗਿਆ। ਕਹਿੰਦੇ ਵੀ ਇੰਨਾ ਖੂਨ ਡੁੱਲ੍ਹਿਆ ਸੀ ਕਿ ਘੋੜੇ ਦਾ ਜੋ ਪੈਰ ਹੁੰਦਾ ਉਹ ਤੱਕ ਭਿੱਜ ਗਿਆ ਸੀ ਉਹਦੇ ਵਿੱਚ। ਤੇ ਕਿਵੇਂ ਫੋਰਸ ਲੱਗੀ ਉੱਥੇ, ਕਮਾਂਡੋ ਲਾਈ ਗਈ, ਹਮਲਾ ਹੋਇਆ ਤਾਂ ਜਵਾਬੀ ਕਾਰਵਾਈ ਦੇ ਵਿੱਚ ਦੋਨਾਂ ਪਾਸਿਓਂ ਗੋਲੀਆਂ ਚੱਲੀਆਂ, ਬਹੁਤ ਨਿਰਦੋਸ਼ੀ ਮਾਰ ਦਿੱਤੇ ਗਏ। ਹਾਲਾਂਕਿ ਨੁਕਸਾਨ ਦੋਨਾਂ ਪਾਸੇ ਹੋਇਆ, ਪਰ ਇੱਕ ਹੁਕਮ ਹੈ, ਜਿਸ ਹੁਕਮ ਦੇ ਅੰਦਰ ਨਾ ਚਾਹੁੰਦੇ ਹੋਏ ਵੀ ਮਜਬੂਰ ਹੋਣਾ ਪੈਂਦਾ। ਚਾਹੇ ਉਹ ਇੰਡੀਅਨ ਆਰਮੀ ਸੀ, ਉਹਨਾਂ ਨੂੰ ਇੱਕ ਹੁਕਮ ਮਿਲਿਆ, ਉਸ ਹੁਕਮ ਦੀ ਜੋ ਉਹਨਾਂ ਨੇ ਪੈਰਵਾਈ ਕੀਤੀ ਤੇ ਨੁਕਸਾਨ ਹੋਇਆ। ਸੋ ਇਹ ਦੇਖੋ ਤੁਸੀਂ ਤਸਵੀਰਾਂ, ਇਹ ਦੱਸਿਆ ਗਿਆ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੇ ਜੋ ਇਸ ਤਰ੍ਹਾਂ ਪਏ ਨੇ, ਇਹ ਉਹਨਾਂ ਦਾ ਸਰੀਰ ਹੈ ਜੋ ਉਹਨਾਂ ਦੀ ਡੈਥ ਇਹਨਾਂ ਨੇ ਕੋਸ਼ਿਸ਼ ਕੀਤੀ ਸੀ ਕਿ ਉਹ ਸਰੀਰਕ ਤੌਰ ਤੇ ਇਸ ਦੁਨੀਆ ਤੋਂ ਕੂਚ ਕਰ ਗਏ ਨੇ ਤੇ ਫਿਰ ਉਹਨਾਂ ਦੀ ਬਾਡੀ ਨੂੰ ਇਸ ਤਰ੍ਹਾਂ ਰੱਖਿਆ ਗਿਆ ਤੇ ਇੱਕ ਸਾਬਤ ਕੀਤਾ ਕਿ ਉਹ ਹੁਣ ਇਸ ਦੁਨੀਆ ਤੋਂ ਜਾ ਚੁੱਕੇ ਨੇ। ਸੋ ਇਹ ਚੀਜ਼ਾਂ ਕਹਿਣੀਆਂ ਤੇ ਕਰਨੀਆਂ ਬਹੁਤ ਸੌਖੀਆਂ ਨੇ, ਪਰ ਭੁਗਤਣੀਆਂ ਬਹੁਤ ਔਖੀਆਂ ਨੇ। ਅਗਰ ਵੀਡੀਓ ਵਧੀਆ ਲੱਗਦੀ ਹੈ ਤਾਂ ਜ਼ਰੂਰ ਸ਼ੇਅਰ ਕਰਿਓ ਤੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਦਿਓ। ਸਤਿ ਸ਼੍ਰੀ ਅਕਾਲ।